ਮੈਨੂੰ ਕਿਸਾਨ ਆਗੂ ਕੋਈ ਵੀ ਦੱਸੇ ਜਿਹੜੇ ਬੰਦੇ ਐਡੀਆਂ ਐਡੀਆਂ ਡੀਂਗਾਂ ਮਾਰਦੇ ਨੇ ਵੀ ਕਿਸੇ ਕੰਟਰੀ ਦੇ ਵਿੱਚ ਐਮਐਸਪੀ ਉਹਨਾਂ ਸਰਕਾਰਾਂ ਨੇ ਦਿੱਤੀ ਹੋਈ ਹੈ? ਬਿਲਕੁਲ।
ਤਾਂ ਮੈਂ ਇੱਥੇ ਤੁਹਾਡਾ ਸਵਾਲ ਕੱਟਣਾ ਚਾਹੁੰਦਾ ਕਿ ਤੁਸੀਂ ਕਿਹਾ ਕਿ ਜਿਹੜੇ ਦੇਸ਼ਾਂ ਦੀ ਅਸੀਂ ਰੀਸ ਕਰਨਾ ਚਾਹੁੰਦੇ ਹਾਂ ਉੱਥੇ ਐਮਐਸਪੀ ਨਹੀਂ, ਪਰ ਜਦੋਂ ਇੱਕ ਸਾਲ ਪਹਿਲਾਂ ਜਦੋਂ ਪਹਿਲੇ ਅੰਦੋਲਨ 'ਚ ਫਿਰ ਕਿਸਾਨਾਂ ਨੂੰ ਵਾਅਦਾ ਕਿਉਂ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ? ਜਾਂ ਫਿਰ ਉਸ ਤੋਂ ਪਹਿਲਾਂ ਗੱਲ ਕਰੀਏ 2014 ਤੋਂ ਪਹਿਲਾਂ ਜਦੋਂ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਆਏ ਸੀ, ਉਦੋਂ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਤਾਂ ਖੁਦ ਕਹਿੰਦੇ ਰਹੇ ਨੇ ਕਿ ਐਮਐਸਪੀ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਉਦੋਂ ਫਿਰ ਕਿਹੜਾ ਬਾਕੀ ਦੇਸ਼ਾਂ 'ਚ ਮਿਲਦੀ ਸੀ?
ਪ੍ਰੋਬਲਮ ਸਾਡੀ ਇਹ ਹੈਗੀ ਆ, ਜਿਹੜੀਆਂ ਮੀਟਿੰਗਾਂ ਕਿਸਾਨ ਜਥੇਬੰਦੀਆਂ ਨੇ ਸਰਕਾਰ ਦੇ ਨਾਲ ਕੀਤੀਆਂ ਨੇ, ਉਹ ਆਫ ਕੈਮਰਾ ਕੀਤੀਆਂ ਨੇ, ਪਬਲਿਕ ਦੇ ਵਿੱਚ ਤਾਂ ਕੁਛ ਆਇਆ ਨਹੀਂ। ਉਹ ਅੰਦਰ ਖਾਤੇ ਤੁਸੀਂ ਚਾਹ ਦੇ ਨਾਲ ਬਿਸਕੁਟ ਖਾ ਕੇ ਆ ਗਏ ਜਾਂ ਕਾਜੂ ਬਦਾਮ ਡਰਾਈ ਫਰੂਟ ਅਗਲੇ ਨੇ ਦੇਤਾ, ਵਧੀਆ ਪਰੌਂਠੇ ਦੇਤੇ। ਕਿਸਾਨ ਆਗੂ ਤਾਂ ਕੁਝ ਕਹਿੰਦੇ ਨੇ ਸਾਨੂੰ, ਕਹਿੰਦੇ ਤੋਮਰ ਦੇ ਘਰ ਵਾਲੀ ਪੈਗ ਬਣਾ ਕੇ ਦਿੰਦੀ ਰਹੀ ਹੈ, ਤੇ ਉਹ ਚੀਜ਼ਾਂ ਬਾਹਰ ਥੋੜੀ ਆਈਆਂ ਨੇ। ਤੁਸੀਂ ਗਿੱਟਮਿੱਟ ਅੰਦਰ ਕੀ ਕੀਤੀ ਹੈ? ਤੁਸੀਂ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਸੀਗਾ, ਉੱਥੇ ਉਹ ਧਰਨਾ ਅੰਦੋਲਨ ਖਤਮ ਕੀਤਾ ਕਿ ਸਾਨੂੰ ਸਰਕਾਰ ਨੇ ਹਰੀ ਝੰਡੀ ਦਿੱਤੀ, ਮਤਲਬ ਇਹੀ ਸੀ ਨਾ ਵੀ ਸਾਡੀ ਜਿੱਤ ਹੋ ਗਈ, ਸਰਕਾਰ ਸਹਿਮਤ ਹੋ ਗਈ। ਤੁਸੀਂ ਅੱਜ ਫੇਰ ਕਹਿੰਦੇ ਹੋ ਵੀ ਸਾਨੂੰ ਗਰੰਟੀ ਤੌਰ ਤੇ ਐਮਐਸਪੀ ਦਿਓ, ਫਿਰ ਉਦੋਂ ਤੁਸੀਂ ਕਿਹੜੇ ਲਾਲਚ ਨਾਲ ਉੱਠੇ ਸੀ?
ਨਹੀਂ, ਉਦੋਂ ਤਾਂ ਸਰਕਾਰ ਨੇ ਇਹ ਗੱਲ ਕਹਿਤੀ ਸੀ ਕਿ ਐਮਐਸਪੀ ਦਾ ਕਾਨੂੰਨ ਬਣਾ ਦਾਂਗੇ, ਫਿਰ ਉਹ ਕਿਸਾਨ ਤਾਂ ਇੱਕ ਦੇਸ਼ ਦੀ ਸਰਕਾਰ ਆ, ਉਸ ਤੇ ਜੋ ਯਕੀਨ ਕਰਕੇ ਉੱਠੇ ਸੀ ਨਾ।
ਨਹੀਂ, ਕਾਨੂੰਨ ਬਣਾਤਾ ਸੀ ਜਾਂ ਨਹੀਂ ਬਣਾਤਾ ਸੀ, ਸਵਾਲ ਤਾਂ ਜਥੇਬੰਦੀਆਂ ਤੇ ਉੱਠਣਾ ਨਾ। ਤੁਸੀਂ ਆਮ ਲੋਕਾਂ ਨੂੰ ਗੁੰਮਰਾਹ ਕੀਤਾ, ਕਿਸਾਨਾਂ ਨੂੰ ਗੁੰਮਰਾਹ ਕੀਤਾ।
ਕੀ ਗੁੰਮਰਾਹ ਕੀਤਾ?
ਗੁੰਮਰਾਹ ਇਹ ਕੀਤਾ ਨਾ, ਜੇ ਉਸ ਵਕਤ ਤੁਹਾਨੂੰ ਗਰੰਟੀ ਤੌਰ ਤੇ ਤੁਹਾਡੇ ਹੱਥ ਕੋਈ ਐਵੀਡੈਂਸ ਨਹੀਂ ਆਇਆ ਸੀ ਸਰਕਾਰ
ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਮੀਡੀਆ ਦੇ ਵਿੱਚ ਆ ਕੇ ਗੱਲ ਕਹਿ ਰਹੇ ਨੇ ਕਿ ਉਹ ਕਾਨੂੰਨ ਵਾਪਸ ਲਏ ਜਾਣਗੇ ਜਾਂ ਜੋ ਐਮਐਸਪੀ ਦੀ ਗੱਲ ਕਰ ਰਿਹਾ, ਕਿ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੇ ਯਕੀਨ ਨਾ ਕਰਨ ਤਾਂ ਕਿਸਾਨ ਕਰਨ ਕਿਤੇ ਫਿਰ ਯਕੀਨ?
ਨਹੀਂ, ਪ੍ਰਧਾਨ ਮੰਤਰੀ ਦੇ ਹੱਥਾਂ ਵਿੱਚ ਫੜਿਆ ਹੋਇਆ ਪੈਨ ਵੀ ਉਹਨੇ ਸਾਈਨ ਕਰਕੇ ਫੜਾ ਦੇਣਾ ਤੁਹਾਨੂੰ ਐਮਐਸਪੀ, ਰਾਸ਼ਟਰਪਤੀ ਤੱਕ ਜਾਂਦਾ ਸਾਰਾ ਕੁਝ, ਉਹ ਪ੍ਰੋਸੀਜਰ ਹੁੰਦਾ। ਤੁਸੀਂ ਇਹ ਸਮਝਦੇ ਹੋ ਵੀ ਜਿਹੜਾ ਇੰਡੀਆ ਦਾ ਕਾਇਦਾ ਕਾਨੂੰਨ ਹੈਗਾ ਉਹ ਇਕੱਲਾ ਪ੍ਰਧਾਨ ਮੰਤਰੀ ਦੇ ਕੋਲ ਹੈ? ਸੁਪਰੀਮ ਕੋਰਟ, ਮੈਂ ਤੁਹਾਨੂੰ ਇੱਥੇ ਸਵਾਲ ਇੱਕ ਹੋਰ ਐਡ ਕਰਦਾ, ਜੇ ਤੁਸੀਂ ਇਹ ਮੰਨਦੇ ਹੋ ਵੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ, ਇਹ ਆਮ ਤੌਰ ਤੇ ਚਰਚਾ ਇਹ ਛਿੜੀ ਹੋਈ ਹੈ, ਕਹਿੰਦੇ ਆ ਨਾ, ਫਿਰ ਕਿਸਾਨ ਜਥੇਬੰਦੀਆਂ ਦੇ ਕੋਲੇ ਕੋਈ ਉਹਨਾਂ ਦਾ ਆਪਣਾ ਵਕੀਲ ਹੋਊਗਾ?
ਬਿਲਕੁਲ ਕਿਸਾਨ ਕਹਿੰਦੇ ਨੇ,
ਕੋਈ ਅੱਜ ਤੱਕ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਤੁਹਾਡੀ ਪਟੀਸ਼ਨ ਹੈਗੀ ਹੈ ਸਰਕਾਰ ਦੇ ਖਿਲਾਫ? ਜੇ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਧੱਕਾ ਕਰਦੀ ਹੈ, ਸਰਕਾਰ ਤੋਂ ਉੱਪਰ ਤਾਂ ਸਾਡੇ ਕੋਲ ਸੁਪਰੀਮ ਕੋਰਟ ਹੈ ਨਾ ਜਾਂ ਹਾਈ ਕੋਰਟ ਹੈ। ਤੁਸੀਂ ਉੱਥੇ ਗਏ ਹੋ ਅੱਜ ਤੱਕ? ਨਹੀਂ ਗਏ ਨਾ। ਤੁਹਾਡਾ ਆਪਣਾ ਪਿੱਠ ਸਿਆਪਾ ਹੈਗਾ। ਤੁਸੀਂ ਸਾਲ ਕੁ ਬਾਅਦ ਜਦੋਂ ਇਲੈਕਸ਼ਨ ਹੁੰਦੀ ਹੈ, ਤੁਸੀਂ ਉਦੋਂ ਉੱਠ ਕੇ ਕਿਉਂ ਤੁਰ ਪੈਂਦੇ ਹੋ? ਮੈਂ ਇੱਥੇ ਉਹ ਗੱਲ ਕਹਿਣੀ ਨਹੀਂ ਚਾਹੁੰਦਾ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੋਈ ਆ ਵੀ ਜਿਹੜਾ ਵਾਜਬ ਰੇਟ ਹੈਗਾ ਫਸਲਾਂ ਦਾ, ਉਹ ਤੈਅ ਕੀਤਾ ਜਾਵੇ, ਸਰਕਾਰ ਉਹ ਤੇ ਗਰੰਟੀ ਤੌਰ ਤੇ ਲਿਖਤੀ ਰੂਪ ਵਿੱਚ ਦੇਵੇ। ਤਕਰੀਬਨ ਉਹ ਮੀਡੀਆ ਦੇ ਵਿੱਚ ਉਹਦਾ ਸਾਰਾ ਕੁਝ ਬਾਇਓ ਡਾਟਾ ਹੋਣਾ ਚਾਹੀਦਾ ਵੀ ਕੋਈ ਬੰਦਾ ਇਤਰਾਜ਼ ਨਾ ਕਰੇ ਵੀ ਸਰਕਾਰ ਨੇ ਕੀ ਦਿੱਤਾ, ਕੀ ਅਸੀਂ ਮੰਗ ਰੱਖੀ ਸੀ। ਹੁਣ ਜਦੋਂ ਤੁਸੀਂ ਮੀਟਿੰਗਾਂ ਅੰਦਰ ਖਾਤੇ ਗਿੱਟਮਿੱਟ ਕਰਕੇ ਕਰ ਰਹੇ ਹੋ, ਫਿਰ ਲੋਕਾਂ ਦੀ ਤਾਂ ਸ਼ੱਕ ਦੀ ਸੂਈ ਤੁਹਾਡੇ ਤੇ ਜਾਣੀ ਜਾਣੀ ਹੈ ਨਾ।